ਅੱਜ ਮਿੱਤਰੋ ਆਪਾਂ ਫਰਵਾਹੀ ਪਿੰਡ ਦੇ ਵਿੱਚ ਪਹੁੰਚ ਗਏ ਦੁਬਾਰਾ ਬਾਈ ਕੁਲਵਿੰਦਰ ਦੇ ਘਰੇ। ਕੁਲਵਿੰਦਰ ਦੇ ਘਰੇ ਕਿਉਂ ਆਏ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਕੁਲਵਿੰਦਰ ਟਰੈਕਟਰਾਂ ਦਾ ਕੰਮ ਕਰਦਾ ਹੈ। ਪਰ ਅੱਜ ਨਾ ਪੂਰੇ ਜ਼ਬਰਦਸਤ ਟਰੈਕਟਰ ਲਿਆਈ ਖੜਾ ਤਿੰਨ, ਤਿੰਨੇ ਹੀ ਸਵਰਾਜ ਨੇ, ਤਿੰਨੇ ਹੀ ਰੰਗ ਦੇ ਲਾਲ ਨੇ ਮਿੱਤਰੋ। ਤੇ ਜੇ ਗੱਲ ਕਰੀਏ ਨਾ ਮਾਡਲਾਂ ਦੀ, ਤੁਸੀਂ ਜੱਜ ਨਹੀਂ ਕਰ ਸਕਦੇ ਵੀ ਕਿੰਨਾ ਮਾਡਲ ਕਿਹੜਾ ਟਰੈਕਟਰ ਹੋ ਸਕਦਾ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰ ਲੈ ਤਾਂ ਉਦੋਂ ਘੈਂਟ ਨੇ ਹਨਾ। ਬਾਕੀ ਕੁਲਵਿੰਦਰ ਵੀ ਬੰਦਾ ਘੈਂਟ ਹੈ ਤੇ ਕੱਲੇ ਕੱਲੇ ਦੀ ਡਿਟੇਲ ਦੱਸੂ ਆਪਾਂ ਨੂੰ ਵੀ ਕਿਹੜਾ ਟਰੈਕਟਰ ਕਿੰਨਾ ਮਾਡਲ ਹੈ, ਕੀ ਰੇਟ 'ਚ ਬਣੂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ ਮਿੱਤਰੋ, ਡਿਸਕਾਊਂਟ ਵੱਡੇ ਕਰਵਾ ਦਾਂਗੇ, ਤੁਹਾਡਾ ਫਾਇਦਾ ਕਰਵਾ ਦਾਂਗੇ। ਸੀਜ਼ਨ ਤੋਂ ਬਾਅਦ ਕੁਲਵਿੰਦਰ ਅੱਜ ਪਹਿਲੀ ਵੀਡੀਓ ਪਵਾਉਣ ਲੱਗਿਆ ਤੇ ਆਪਾਂ ਹਾਲ ਚਾਲ ਪੁੱਛ ਲਈਏ ਪਹਿਲਾਂ। ਕੁਲਵਿੰਦਰ ਕਿਵੇਂ ਆ?
ਬਹੁਤ ਵਧੀਆ ਜੀ।
ਠੀਕ ਆ?
ਹਾਂ ਜੀ ਹਾਂ, ਹੋਰ ਠੀਕ ਠਾਕ ਜੀ?
ਕਿਵੇਂ ਰਿਹਾ ਸੀਜ਼ਨ?
ਹਾਂ, ਪੂਰਾ ਵਧੀਆ ਜੀ।
ਪੂਰਾ ਵਧੀਆ ਰਿਹਾ।
ਹਾਂ ਜੀ।
ਤੇ ਅੱਜ ਆਪਾਂ ਤਿੰਨ ਟਰੈਕਟਰ ਦਿਖਾਉਣੇ ਆ, ਤਿੰਨ ਹੀ ਸਵਰਾਜ ਨੇ।
ਹਾਂ ਜੀ। ਹਾਂ ਜੀ।
ਸ਼ੁਰੂਆਤ ਕਿਹੜੇ ਤੋਂ ਕਰਾਂਗੇ?
ਇਹ ਤੋਂ ਹੀ ਕਰ ਲਓ ਜੀ।
ਲੈ ਫਿਰ ਦੱਸ ਦੇ ਕੱਲੇ ਕੱਲੇ ਗੱਲਬਾਤ ਐਂਡ ਕਰਦੀ ਇਹਦੇ ਉੱਪਰ। ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਆ।
ਹਾਂਜੀ।
ਓਕੇ।
ਇਹ ਚੌਦਾਂ ਸੌ ਅੱਸੀ ਘੰਟੇ ਚੱਲਿਆ ਜੀ।
ਚੌਦਾਂ ਸੌ ਅੱਸੀ ਘੰਟੇ ਚੱਲਿਆ ਹੋਇਆ।
ਹਾਂ, ਜਮਾ ਨਵਾਂ ਟਰੈਕਟਰ ਪਿਆ, ਜਮਾ ਓਰੀਜਨਲ, ਸੀਲ ਵੀ ਮੀਟਰ ਦੀ ਲੱਗੀ ਪਈ ਆ ਨਾਲ ਦੀ।
ਓਰੀਜਨਲ ਚੱਲਿਆ ਹੋਇਆ ਚੌਦਾਂ ਸੌ ਅੱਸੀ? ਅੱਛਾ, ਓਕੇ।
ਹਾਂਜੀ।
ਚੌਦਾਂ ਸੌ ਅੱਸੀ ਘੰਟੇ ਚੱਲਿਆ, ਸਤਾਰਾਂ ਮਾਡਲ ਹੈ।
ਹਾਂਜੀ ਹਾਂਜੀ ਹਾਂ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਨੰਬਰ ਪੀ ਬੀ ਤੇਰਾਂ ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਹੈ।
ਹਾਂਜੀ ਹਾਂ, ਜਮੀ ਕੋਰਾ ਟਰੈਕਟਰ ਪਿਆ, ਕਿਸੇ ਪਾਸੇ ਵੀ ਜਮਾ ਨਵਾਂ ਟਰੈਕਟਰ, ਜਮਾ ਨਵਾਂ।
ਇਹ ਕੰਡੀਸ਼ਨ ਦਾ ਓਰੀਜਨਲ ਹੈ ਸਾਰਾ? ਭਰਾ ਬਣ ਕੇ ਜੇ ਕੋਈ ਇਹਦਾ ਪਾਰਟ ਪੇਂਟ ਹੋਇਆ ਤਾਂ ਮੈਨੂੰ ਦੱਸ ਦਿਓ।
ਯਾਰ ਬੈਂਪਰ ਤੋਂ ਲੈ ਕੇ ਮੰਗਦੇ ਲੈਂਕਾਂ ਤੱਕ ਵੀ ਜੇ ਟਰੈਕਟਰ ਦੇ ਤੁਪਕਾ ਰੰਗ ਦਾ ਲੱਗਿਆ ਹੋਵੇ, ਆਪਾਂ ਆਉਣ ਦਾ ਜਾਣ ਦਾ ਬੰਦਾ ਖਰਚਾ ਦੇ ਦਾਂਗੇ।
ਹਾਂ, ਤਰ ਮੇਰੇ ਰਿਮਾਂ ਦਾ ਚੈੱਕ ਕਰਵਾ ਦੇ, ਮਗਰਾਟ ਦਿਖਾ ਦੇ ਬਾਈ, ਟਿਊਬਾਂ ਟਾਪਾ ਦਾ ਸਾਰਾ ਚੈੱਕ ਕਰਵਾ ਦੇ।
ਹਾਂ
ਸੰਗਰੂਰ ਦਾ ਨੰਬਰ ਆ ਬਾਈ ਹੈ।
ਹਾਂਜੀ ਹਾਂ, ਮਗਰਾੜ ਦੇਖ ਲੈ ਅੰਦਰੋਂ ਬਾਹਰੋਂ, ਅੰਦਰੋਂ ਰਿੰਪ ਦੀ ਵਾਲੇ ਕੋਰ ਨਹੀਂ ਉਤਰੀ ਟਰੈਕਟਰ ਦੀ, ਅੰਦਰਲੇ ਪਾਸੋਂ ਰੰਗ ਨਹੀਂ ਲਿਆ ਜਮੀ।
ਹੁੱਕ ਚੈੱਕ ਕਰਵਾ ਦੇ। ਹੂੰ, ਅੱਛਾ, ਠੀਕ ਆ।
ਹਾਂ, ਜਮਾ ਨਵਾਂ ਟਰੈਕਟਰ ਹੈ, ਸਰਕਾਰੀ ਨੰਬਰ ਪਲੇਟ ਲੱਗੀ ਆ, ਦੋ ਹਜ਼ਾਰ ਸਤਾਰਾਂ ਦੇ ਬਾਹਰ ਕਿੰਨੇ ਟਾਇਰਾਂ ਦੇ ਚੈੱਕ ਕਰਵਾ ਦਿਆ ਦੇਖੋ ਜੀ।
ਤੇ ਮੈਨੂੰ ਇਹ ਦੱਸ, ਇਹ ਪਾਰਟੀ ਹੂੰ ਪਾਰਟੀ ਕਿੰਮੀ ਦੇ ਨਾਮ ਹੋਊ ਇਹ?
ਹਾਂ, ਰਿੰਪਾ ਰੁੰਬਾ ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ ਹੈ।
ਹਾਂਜੀ ਹਾਂ, ਪੈਰ ਪੂਰ ਦਾਣ ਦੇਖ ਲਓ ਜੀ ਟਰੈਕਟਰ ਦੇ, ਐ ਪਏ ਨੇ, ਜਮਾ ਨਵਾਂ ਟਰੈਕਟਰ ਹੈ ਜੀ।
ਹਾਂ, ਕਰਵਾ ਦੇ ਚੈੱਕ ਬਾਈ।
ਆ ਸੀਲਾਂ ਸੂਲਾਂ ਲੱਗੀਆਂ ਹੋਈਆਂ ਨੇ ਗੇਅਰ ਵਾਲੀਆਂ ਉਹਦੀਆਂ,
ਹੂੰ,
ਆ ਬੈਂਡੀ ਬੁੰਡੀ ਦੇਖ ਲੈ ਜੀ, ਐ ਪਈ ਆ ਜਮਾ ਕਾਲੀ।
ਮੈਨੂੰ ਐਂ ਦੱਸ ਹੁਣ ਇਹ ਟਰੈਕਟਰ ਬਣੂ ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਪੰਜ ਲੱਖ ਪਝੱਤਰ ਹਜ਼ਾਰ ਦਾ ਜੀ।
ਪੰਜ ਲੱਖ ਤੇ ਪਝੱਤਰ ਹਜ਼ਾਰ ਦਾ। ਮੌਕੇ ਤੇ ਕਿੰਨੇ ਦਾ ਬਣੂ?
ਹਾਂ, ਮੁੱਲ ਮੁੱਲ ਤਾਂ ਇਹਦਾ ਪੰਜ ਲੱਖ ਨੱਬੇ ਹਜ਼ਾਰ ਆ ਜੀ।
ਪਹਿਲਾਂ ਇਹਨੂੰ ਵਿੱਚੋਂ ਖੋਲੀ। ਮੁੱਲ ਤਾਂ ਛੇ ਲੱਖ ਕਰਦੇ, ਤੂੰ ਦੇਣ ਲੈਣ ਵਾਲੀ ਗੱਲ ਕਰ।
ਹਾਂ ਹਾਂ, ਨਹੀਂ ਦੇਣ ਲੈਣ ਵਾਲੀ ਆ ਜੀ। ਹਾਂ ਦੇ ਹਾਂਜੀ, ਬਸ ਡਿਸਕਾਊਂਟ ਕਰਕੇ ਦੱਸਿਆ ਜੀ।
ਪੰਜ ਲੱਖ ਪਝੱਤਰ ਹਜ਼ਾਰ ਹੈ। ਡਿਸਕਾਊਂਟ ਕਿੰਨਾ ਹੋਊ ਇਹਦੇ ਵਿੱਚੋਂ? ਥੋੜਾ ਜਿਹਾ ਕਰ ਜਰਾ, ਇਹ ਨਹੀਂ ਗੱਲ ਬਣਦੀ।
ਨਹੀਂ ਜੀ, ਆਪਾਂ ਤਾਂ ਜਾਇਜ਼ ਹੀ ਕਰਿਆ, ਆਪਾਂ ਮਾਣ ਤਾਣ ਕਰ ਦਾਂਗੇ, ਬਾਹਲਾ ਨਹੀਂ ਹੋਣਾ ਇਹਦੇ ਚ ਜ਼ਿਆਦਾ ਜੀ।
ਹਾਂ,
ਟਰੈਕਟਰ ਚੱਲਿਆ ਘੱਟ ਆ ਨਾ ਜੀ,
ਅੱਛਾ, ਪੰਜ ਲੱਖ ਤੇ ਪੈਂਹਠ ਹਜ਼ਾਰ ਵਧੀਆ ਪੱਲੇ,
ਪੰਜ ਪੁਆਇੰਟ ਘੱਟ ਹੋ ਜੂ।
ਘੱਟ ਨਹੀਂ ਹੁੰਦਾ।
ਹਾਂ
ਲੈ ਮਿੱਤਰੋ, ਪੰਜ ਲੱਖ ਤੇ ਪੈਂਹਠ ਹਜ਼ਾਰ ਦੇ ਵਿੱਚ ਆ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ, ਦੋ ਹਜ਼ਾਰ ਸਤਾਰਾਂ ਮਾਡਲ, ਠੀਕ ਹੈ।
ਹਾਂਜੀ ਹਾਂ,
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਕਹਿੰਦਾ ਸਾਡੀ ਟੌਰ ਵੀ ਫਸਲਾਂ ਨਾਲ, ਸਾਡਾ ਜ਼ੋਰ ਵੀ ਫਸਲਾਂ ਨਾਲ ਹੈ।
ਹਾਂਜੀ ਹਾਂਜੀ ਹਾਂਜੀ
ਇਹ ਵੀ ਗੱਲ ਸਹੀ ਹੈ ਹਨਾ। ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਨੰਬਰ ਹੈਗਾ ਤੇਈ ਫਤਿਹਗੜ੍ਹ ਸਾਹਿਬ ਦਾ ਹਨਾ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਮੂਹਰਲੇ ਜਮਾਂ ਨਵੇਂ ਨੇ, ਮਗਰਲੇ ਹੈਗੇ ਨੇ ਸੱਤਰ ਪਝੱਤਰ ਪੈਸੇ, ਐਮ ਆਰ ਐਫ ਦੇ ਟਾਇਰ ਨੇ ਚਾਰੇ।
ਹੂੰ ਓਕੇ।
ਹਾਂ ਜੀ।
ਤੇ ਉਦਾਂ ਕਲਰ ਪੇਂਟ ਦੇ ਇਹ ਵੀ ਓਰੀਜਨਲ ਹੈ?
ਬਾਲਾ ਇਹ ਵੀ ਪੂਰਾ ਫੁੱਲ ਚੋਟੀ ਵਾਲਾ ਟਰੈਕਟਰ ਹੈ ਜੀ। ਇਹ ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ ਤੇਰਾਂ ਮਾਡਲ ਚ, ਤੇਰਾਂ ਦੇ ਦਸਵੇਂ ਮਹੀਨੇ ਦਾ ਟਰੈਕਟਰ ਹੈ ਇਹ।
ਅੱਛਾ। ਇੰਜਨ ਗੇਅਰ ਤਾਂ ਕਿਵੇਂ ਹੈ?
ਇੰਜਨ ਗੇਅਰ ਦਾ ਪੂਰਾ ਸਿਰਾ ਗੱਲਬਾਤ ਹੀ ਹੈ।
ਘੋੜਾ ਬੰਪਰ ਲੱਗਿਆ ਹੋਇਆ ਹੈ।
ਹਾਂ, ਘੋੜਾ ਬੈਂਪਰ ਲੱਗਿਆ ਪੂਰਾ ਹੈਵੀ ਵਾਲਾ।
ਖੋਲਿਓ ਵਿੱਚੋਂ ਚੈੱਕ ਕਰੀਏ ਇਹਨੂੰ।
ਹਾਂ, ਵਿੱਚੋਂ ਵੀ ਦੇਖ ਲੈ, ਕੋਈ ਸੋਹ ਦਾ ਨਾਟ ਨਹੀਂ ਖੁੱਲਿਆ ਟਰੈਕਟਰ ਵਾਲੇ ਆ, ਦੇਖ ਲੈ। ਹਾਂ ਹਾਂ, ਵੀ ਐ ਸੋਹ ਸਾਫ ਉਤਰ ਕੇ ਟਰੈਕਟਰ ਚੱਲਿਆ ਹੁੰਦਾ, ਉਦਾਂ ਨਹੀਂ ਹੈਗਾ।
ਅੱਛਾ, ਨਾਲ ਦੀ ਨੇ। ਓਕੇ।
ਹਾਂ, ਵਿੱਚੋਂ ਵਿੱਚੋਂ ਦੇਖ ਜਮਾਂ ਨਮ।
ਆ ਵੀ ਕੰਡੀਸ਼ਨ ਸਾਰੀ ਓਰੀਜਨਲ ਆ?
ਹਾਂ ਜੀ, ਹਾਂ ਹਾਂ।
ਓਕੇ। ਤੇ ਮੈਨੂੰ ਹੁਣ ਇਹ ਦੱਸ, ਇਹਦਾ ਨੰਬਰ ਵੀ ਆਪਾਂ ਦੱਸਤਾ, ਇਹ ਪਾਰਟੀ ਕਿੰਮੀ ਦੇ ਨਾਮ ਆ?
ਹਾਂ ਜੀ, ਇਹ ਵੀ ਫਸਟ ਪਾਰਟੀ ਦੇ ਜੀ।
ਮਗਰਾੜਾ ਮਗਰੂੜਾਂ ਦਾ ਚੰਗਾ ਅੰਦਰੋਂ ਪੂਰਾ?
ਹਾਂ ਹਾਂ, ਪੂਰਾ ਪੂਰਾ ਫੁੱਲ ਨਵਾਂ ਟਰੈਕਟਰ ਦੇ।
ਤਰ ਮੇਰੇ ਮਾਂ ਦਾ ਚੈੱਕ ਕਰਵਾ ਦੇ, ਟਾਇਰ ਦਿਖਾ ਦੇ ਬਈ, ਹੁੱਕਾ ਸਾਰੀ ਚੈੱਕ ਕਰਵਾ ਦੇ ਪਿੱਛੋਂ ਲਿਆ ਕੇ।
ਹਾਂ ਹਾਂ
ਟਿਊਬਾਂ ਟਾਪਾ ਦਾ ਸਾਰਾ ਦਿਖਾ ਦੇ, ਡਬਲ ਡਿਸਟ੍ਰੀਬਿਊਟਰ ਆ ਜਾਂਦਾ ਹੈ।
ਹਾਂ, ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ।
ਓਕੇ। ਪੰਪ ਵੀ ਡਬਲ ਹੁੰਦਾ ਫਿਰ ਇਹਨੂੰ?
ਹਾਂ ਹਾਂ, ਡਬਲ ਪੰਪ ਤਾਂ ਆ ਗਿਆ।
ਆਹ ਦੇਖੋ। ਇਹ ਦੱਸ ਫਿਰ ਕੁਲਵਿੰਦਰ, ਕਿੰਨੇ ਦਾ ਟਰੈਕਟਰ ਬਣੂ? ਪੱਠੀ ਪੁੱਠੀ ਚੈੱਕ ਕਰਵਾ ਦੇ।
ਹਾਂ ਜੀ ਹਾਂ।
ਹੂੰ
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਹੂੰ। ਇੱਕ ਗੱਲਬਾਤ ਬਣਾਈ ਖੜਾ ਦੋਨਾਂ ਦੀ।
ਇੱਕੋ ਹੀ ਤਿੰਨਾਂ ਦੀ ਹੋਊ, ਇੱਕੋ ਹੀ ਹੋਊ।
ਮੌਕੇ ਤੇ ਕਿੰਨੇ ਦਾ ਬਣੂਗਾ?
ਮੌਕੇ ਵਾਲਾ ਰੇਟ ਹੀ ਦੱਸਿਆ ਤੈਨੂੰ।
ਇਹ ਵੀ ਚਾਰ ਪੈਂਹਠ ਦਾ ਬਣੂ ਫਿਰ, ਚਾਰ ਲੱਖ ਪੈਂਹਠ ਹਜ਼ਾਰ ਦਾ ਹੈ। ਚੱਕੋ ਮਿੱਤਰ, ਦੋ ਹਜ਼ਾਰ ਤੇਰਾਂ ਮਾਡਲ।
ਹਾਂ, ਟਰੈਕਟਰ ਨਵਾਂ ਬਹੁਤ।
ਤੇ ਜਿਹੜਾ ਆ ਖੜਾ ਬਈ ਇਧਰਲੇ ਪਾਸੇ?
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਦੋ ਹਜ਼ਾਰ ਤਿੰਨ ਮਾਡਲ,
ਹਾਂਜੀ,
ਇਹ ਓਰੀਜਨਲ ਹੀ ਹੈ ਸਾਰਾ?
ਸਾਰਾ ਬਾਹਲਾ ਨਵਾਂ ਟਰੈਕਟਰ ਆ, ਪਹਿਲੇ ਮਾਲਕ ਦਾ ਟਰੈਕਟਰ ਆ। ਇਹਦਾ ਟਰੈਕਟਰ ਤੇ ਕੰਮ ਹੀ ਬਾਹਲਾ ਹੋਇਆ ਵਾ, ਇੰਜਨ ਗੇਅਰ ਦਾ ਫੁੱਲ ਕੰਮ।
ਅੱਛਾ।
ਬਾਕੀ ਆ ਸਮਾਨ ਵੀ ਐਕਸਟਰਾ ਲੱਗਿਆ ਵਾ ਆਪਣਾ, ਜਿਵੇਂ ਵਿੱਚੋਂ ਆਹ ਚੀਜ਼ ਨਵੇਂ ਮਾਡਲ ਦੀ ਲੱਗੀ ਵੀ ਇਹਦੀ।
ਰੇਡੀਏਟਰ ਨਵਾਂ ਲੱਗਿਆ ਹੋਇਆ।
ਹਾਂ ਹਾਂ, ਨਵਾਂ ਮਾਡਲ ਲੱਗਿਆ ਵਾ।
ਓਕੇ।
ਕੰਮ ਬੰਦੇ ਨੇ ਕਰਾਈ, ਸਾਰਾ ਚੇਂਜ ਕਰਤਾ ਚੀਜ਼ਾਂ। ਆ ਸੈਲਫ ਸੁਲਫ ਪਰਲੇ ਪਾਸੇ ਦਿਖਾ ਦਾਂਗੇ, ਕਿਰਲੋਸਕਰ ਦੇ ਇੰਜਨ ਵਾਲਾ ਇਹ।
ਅੱਛਾ ਅੱਛਾ, ਕਿਰਲੋਸਕਰ ਇੰਜਨ ਚ ਆ ਜਾਂਦਾ।
ਹਾਂ ਜੀ ਹਾਂ।
ਹਾਂ। ਟਾਇਰਾਂ ਦੀ ਕੀ ਕੰਡੀਸ਼ਨ ਹੋਊ ਬਈ ਇਹਦੀ?
ਇਹਦੀ ਕੰਡੀਸ਼ਨ ਅੱਧੇ ਟਾਇਰ ਮੰਨੋ, ਊਂ ਹੋਣਗੇ ਚਾਹੇ ਵੱਧ ਕਹਿ ਲਊ, ਅੱਧੇ ਟਾਇਰ ਹੈਗੇ ਨੇ, ਐਮ ਆਰ ਐਫ ਦੇ ਟਾਇਰ ਨੇ ਚਾਰੇ।
ਅੱਧੇ। ਅੱਛਾ।
ਹਾਂ ਹਾਂ ਹਾਂ, ਪੂਰਾ ਚੰਗਾ, ਰਿੰਬਾਂ ਰੂਮਾਂ ਦਾ ਬਹੁਤ ਸਾਫ਼ ਪਿਆ, ਮਗਰਾੜ ਮਗਰੂੜ ਅੰਦਰੋਂ ਅੰਦਰੋਂ ਬਹੁਤ ਸਾਫ਼ ਪਏ ਨੇ, ਕੋਈ ਕਿਤੋਂ ਗਲਿਆ ਪਚਿਆ ਨਹੀਂ ਹੈਗਾ।
ਬਾਡੀ ਲਾਈਨ ਦਾ ਵੀ ਚੰਗਾ ਟਰੈਕਟਰ ਹੈ ਨਾ ਸਰ। ਅੱਛਾ।
ਹੁੱਕਾ ਕਦਾ ਟਰੈਕਟਰ ਦੀ ਸਾਰੀ ਰੀਜਨਲ ਹੈ, ਕਿਤੋਂ ਨਹੀਂ ਆਇਆ ਹੈਗਾ।
ਨਾਲ ਦੀ ਹੁੱਕ ਇਹਦੀ ਹਨਾ?
ਹਾਂ, ਨਾਲ ਦੀ ਹੁੱਕ ਹੈ। ਹਾਂ ਹਾਂ ਹਾਂ
ਕਾਸੇ ਕੂਸੇ ਬਹੁਤ ਘੱਟ ਪਈ ਹੋਈ ਆ। ਤਰ ਮੈਂ ਉਧਰਲੇ ਪਾਸੇ ਵੀ ਕਰਵਾ ਦੇ ਚੈੱਕ। ਇਹਦਾ ਹੈਗਾ ਪਟਿਆਲਾ ਨੰਬਰ ਬਈ?
ਹਾਂ। ਨਾ ਨਾ, ਇਹਦਾ ਪੀ ਬੀ ਦਸ ਲੁਧਿਆਣੇ ਦਾ।
ਲੁਧਿਆਣੇ ਦਾ ਨੰਬਰ ਹੈ।
ਹਾਂ ਹਾਂ।
ਓਕੇ। ਆ ਵੀ ਕਰਵਾਈ ਸਾਰਾ ਚੈੱਕ।
ਆਹ ਲਿਫਟ ਪੰਪ ਨਾਲ ਦਾ ਟਰੈਕਟਰ ਦਾ ਹਲੇ ਤੱਕ।
ਅੱਛਾ।
ਹਾਂ, ਆਹ ਸੈਲਫ ਸੁਲਫ ਦੂਜੀ ਲੱਗੀ ਹੋਈ ਮਹਿੰਗੀ ਵਾਲੀ, ਆਪਣੀ ਵੱਧ ਚੱਕਣ ਵਾਲੀ।
ਵੱਧ ਚੱਕਰਾਂ ਵਾਲੀ ਹੈ।
ਹਾਂ,
ਕਿੰਨੇ ਕੁ ਦਾ ਬਣੂ ਇਹ?
ਬਸ ਇਹ ਵੀ ਦੋ ਲੱਖ ਪਝੱਤਰ ਹਜ਼ਾਰ ਦਾ।
ਨਾ ਨਾ, ਪਝੱਤਰ ਹਜ਼ਾਰ ਦੀ ਫਿਰਦਾ ਜਾਂ ਦੋ ਲੱਖ ਪਝੱਤਰ ਹਜ਼ਾਰ ਦਾ। ਤੇ ਐਂ ਕਰ, ਇਹਨੂੰ ਸਟਾਰਟ ਕਰ ਪਹਿਲਾਂ।
ਸਟਾਰਟ ਕਰ ਦੇਣਾ।
ਆਪਾਂ ਐਂ ਤਾਂ ਦੇਖ ਲਈਏ ਵੀ ਜਿਵੇਂ ਨੀਵਾਂ ਵੜਦਾ, ਘਉਂ ਘਉਂ ਤਾਂ ਨਹੀਂ ਕਰੀ ਜਾਂਦਾ।
ਹਾਂ, ਇਹਦੀ ਸਟਾਰਟਿੰਗ ਦੇਖੀ ਟਰੈਕਟਰ ਨੂੰ ਕਹੇ ਜੀ ਹੈ।
ਚੰਗੀ ਆ। ਹਾਂ ਹਾਂ ਓਏ, ਟਰੈਲਾ ਬਹੁਤ ਹੈ ਤਾਂ ਹਨਾ।
ਜੇਸੀਬੀ ਵਾਂਗੂ ਚੱਲਦਾ। ਹਾਂ, ਬਾਹਲਾ ਜ਼ਿਆਦੇ।
ਕਰ ਦੇ ਬੰਦ। ਦੇਣ ਲੈਣ ਕਿੰਨੇ ਦਾ ਬਣੂ ਇਹ?
ਦੇਣ ਲੈਣ ਹੀ ਦੱਸਿਆ, ਮਾਨ ਤਾਂ ਬਾਹਲਾ ਨਹੀਂ ਹੈਗਾ ਫਰਕ ਆਪਾਂ ਰੱਖਿਆ ਕੋਈ।
ਦੱਸ ਥੋੜਾ ਜਿਹਾ ਕੱਢ, ਫਰਕ ਕੱਢ ਹੈਗਾ ਨਾ।
ਬਸ ਦੋ ਲੱਖ ਸੱਤਰ ਹਜ਼ਾਰ ਦਾ ਰੇਟ ਦੇ ਦਾਂਗੇ।
ਦੋ ਲੱਖ ਸੱਤਰ ਹਜ਼ਾਰ ਦਾ।
ਹਾਂ।
ਕੋਈ ਜਾਇਜ਼ ਜਾਇਜ਼ ਤੇ ਆ ਜਾ।
ਜਾਇਜ਼ ਹੀ ਆ, ਹੁਣ ਕੋਈ ਨਜਾਇਜ਼ ਤਾਂ ਦੱਸਿਆ ਨਹੀਂ ਤੈਨੂੰ।
ਤਿੰਨ ਮਾਡਲ ਆ।
ਹਾਂ, ਤਿੰਨ ਮਾਡਲ ਆ, ਡੀਲੈਕਸ ਮਾਡਲ ਆ ਇਹ।
ਅੱਛਾ।
ਹਾਂ, ਰੰਗ ਦੇਖ ਲੈ ਟਰੈਕਟਰ ਦਾ, ਬਾਡੀ ਲਾਈਨ ਦਾ ਕਿੰਨਾ ਸਾਫ ਪਿਆ, ਸਾਰਾ ਓਰੀਜਨਲ ਹੀ ਹੈ।
ਲੈ ਮਿੱਤਰੋ, ਦੋ ਲੱਖ ਤੇ ਸੱਠ ਹਜ਼ਾਰ ਦੇ ਵਿੱਚ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਖਰੀਦਣਾ। ਦੁਬਾਰਾ ਦੱਸ ਦਿੰਨੇ ਆ, ਪਿੰਡ ਫਰਵਾਹੀ ਦੇ ਵਿੱਚ ਖੜੇ ਆ, ਬਰਨਾਲੇ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਕੁਲਵਿੰਦਰ ਬਾਈ ਦਾ ਨਾਮ ਆ। ਤੇ ਕੁਲਵਿੰਦਰ, ਤੇਰਾ ਮੋਬਾਈਲ ਨੰਬਰ ਦੱਸੀ।
ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹੂੰ ਘਰ ਤੇਰਾ ਕਿੱਥੇ ਜੇ ਪੈ ਜਾਂਦਾ?
ਘਰ ਆਪਣਾ ਦਾਣਾ ਮੰਡੀ ਕੋਲੇ ਆ, ਦੋ ਟਾਵਰ ਆਪਣੇ ਬਾਹਰ ਚ ਨੇ।
ਅੱਛਾ, ਇਹ ਸਾਹਮਣੇ ਦਾਣਾ ਮੰਡੀ ਆ ਗਈ ਆ, ਸਾਹਮਣੇ ਟਾਵਰ ਨੇ, ਟਾਵਰਾਂ ਦੇ ਸਾਹਮਣੇ ਆਪਣਾ ਘਰ ਆ, ਘਰ ਦੇ ਅੰਦਰ ਟਰੈਕਟਰ ਨੇ।
ਹਾਂ ਹਾਂ ਹਾਂ। ਹਾਂ ਜੀ, ਹਾਂ ਜੀ, ਓਕੇ।
ਓਕੇ। ਤੇ ਲੈ ਮਿੱਤਰੋ, ਕਰੋ ਸੰਪਰਕ। ਤੇ ਲੋਨ ਕਿਹੜੇ ਕਿਹੜੇ ਟਰੈਕਟਰਾਂ ਤੇ ਹੋ ਜੂ?
ਲੋਨ ਆ ਸਤਾਰਾਂ ਮਾਡਲ ਤੇ ਹੋ ਜਾਊਗਾ ਜੀ।
ਉਹ ਤੇ ਨਹੀਂ ਹੋਣਾ ਤੇਰਾਂ ਤੇ?
ਤੇਰਾਂ ਤੇ ਵੀ ਹੋ ਸਕਦਾ, ਪਰ ਪਤਾ ਕਰਨਾ ਪਊ, ਜਾਣੀ ਸਤਾਰਾਂ ਤੇ ਪੱਕਾ ਹੈ।
ਇਹ ਤੇ ਕਿੰਨੇ ਕੁ ਦਾ ਹੋ ਜੂਗਾ?
ਇਹਦੇ ਲੋਨ ਹੋ ਜੂ ਸਵਾ ਚਾਰ ਲੱਖ ਦਾ ਜੀ।
ਸਵਾ ਚਾਰ ਲੱਖ ਦਾ।
ਹਾਂ ਜੀ।
ਓਕੇ। ਤੇ ਲੈ ਮਿੱਤਰੋ, ਕਰੋ ਸੰਪਰਕ। ਬਾਕੀ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਕਰੋ ਨੰਬਰ ਡਾਇਲ।